ਜਿਹੜੀ ਲਾਵਾਂ ਲੈ ਕੇ ਨਾਲ ਵਿਆਹੇ ਘਰ ਵਾਲੇ ਦੀ ਨਹੀਂ ਹੋਈ, ਉਹਨੇ ਚਾਰ ਰਾਤਾਂ ਇਕੱਠੇ ਬਿਤਾਉਣ ਵਾਲੇ ਪ੍ਰੇਮੀ ਦਾ ਕਿੱਥੋਂ ਹੋਣਾ, ਤੁਸੀਂ ਆਪ ਸਿਆਣੇ ਆ। ਕਹਿੰਦੇ ਤੋਤਿਆਂ ਨੂੰ ਬਾਗ ਬਥੇਰੇ। ਇਹ ਰੁਪਿੰਦਰ ਕੌਰ ਸੁੱਖਣ ਵਾਲੇ ਵਾਲੀ ਦੇ ਆਸ਼ਿਕ ਨੂੰ ਵੀ ਇਹ ਵੱਡਾ ਭਰਮ ਆ ਕਿ ਰੁਪਿੰਦਰ ਉਸ ਦੀ ਹੋ ਜਾਣੀ ਸੀ, ਪਰ ਨਹੀਂ, ਅਜਿਹਾ ਨਹੀਂ, ਕਿਉਂਕਿ ਉਹਨੇ ਤਾਂ ਪਤਾ ਨਹੀਂ ਕਿੱਥੇ ਉਡਾਰੀ ਮਾਰ ਜਾਣੀ ਸੀ। ਚਲੋ ਇਹ ਤਾਂ ਰੁਪਿੰਦਰ ਦੀ ਗੱਲ ਸੀ ਜਾਂ ਉਹਦੇ ਆਸ਼ਿਕ ਦੀ, ਉਹੀ ਜਾਣੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਗੁਰਵਿੰਦਰ ਨੇ ਕਿਹੜੀਆਂ ਗਲਤੀਆਂ ਕੀਤੀਆਂ ਜਿਨ੍ਹਾਂ ਕਰਕੇ ਉਹਨੂੰ ਇਹ ਦੁਨੀਆ ਛੱਡਣੀ ਪਈ। ਪਹਿਲੀ ਵੱਡੀ ਗਲਤੀ ਤਾਂ ਉਸਨੇ ਇਹ ਕੀਤੀ ਕਿਉਂਕਿ ਜਦੋਂ ਇਹ ਕੁਆਰੀ ਸੀ ਉਦੋਂ ਹੀ ਇਹ ਕੈਨੇਡਾ ਤਿੰਨ ਸਾਲ ਲਾ ਕੇ ਆਈ ਸੀ ਤੇ ਜਦੋਂ ਇੱਧਰ ਵਿਆਹ ਕਰਵਾਉਣ ਆਈ ਤਾਂ ਗੁਰਵਿੰਦਰ ਨੇ ਰੁਪਿੰਦਰ ਬਾਰੇ ਕੁਝ ਵੀ ਨਹੀਂ ਪਤਾ ਕੀਤਾ। ਬਸ ਉਹਨਾਂ ਲਈ ਇਹ ਬਹੁਤ ਸੀ ਵੀ ਕੁੜੀ ਕੈਨੇਡਾ ਤੋਂ ਵਾਪਸ ਆਈ ਆ। ਉਹਨੂੰ ਇਹ ਤਾਂ ਪਤਾ ਕਰਨਾ ਚਾਹੀਦਾ ਸੀ ਵੀ ਉੱਥੇ ਇਹ ਕੀ ਕਰਦੀ ਸੀ, ਕਿੱਥੇ ਕੰਮ ਕਰਦੀ ਸੀ ਤੇ ਇਹਦਾ ਚਾਲ ਚੱਲਣ ਕਿਹੋ ਜਿਹਾ ਸੀ, ਕਿਉਂਕਿ ਰੁਪਿੰਦਰ ਜੋ ਉੱਥੇ ਡੇਟਿੰਗ ਐਪ ਦੇ ਉੱਪਰ ਵੀ ਮਰਦਾਂ ਨਾਲ ਸੰਬੰਧ ਬਣਾਉਂਦੀ ਸੀ, ਇਸ ਦੇ ਖੁਲਾਸੇ ਹੁਣ ਹੋਏ ਆ, ਕਿਉਂਕਿ ਇਸ ਦੇ ਚਾਲ ਚੱਲਣ ਤਾਂ ਜਦੋਂ ਇਹ ਪਹਿਲੀ ਵਾਰ ਕੈਨੇਡਾ ਗਈ ਸੀ ਉਦੋਂ ਹੀ ਵਿਗੜ ਗਏ ਸੀ। ਦੂਜੀ ਵੱਡੀ ਗਲਤੀ ਗੁਰਵਿੰਦਰ ਨੇ ਇਹ ਕੀਤੀ ਕਿ ਜਦੋਂ ਉਸ ਦੀ ਭੈਣ ਕੈਨੇਡਾ ਦੇ ਵਿੱਚ ਸੀ ਤਾਂ ਉਹਨੇ ਆਪਦੀ ਭੈਣ ਨੂੰ ਕਿਉਂ ਨਹੀਂ ਕਿਹਾ ਵੀ ਉਹ ਰੁਪਿੰਦਰ ਬਾਰੇ ਪਤਾ ਕਰੇ, ਕਿਉਂਕਿ ਜਦੋਂ ਉਸ ਦੀ ਭੈਣ ਸਕੀ ਉੱਥੇ ਸੀ ਤਾਂ ਉਸ ਨੂੰ ਤਾਂ ਬਾਹਰਲੀਆਂ ਕੁੜੀਆਂ ਬਾਰੇ ਪਤਾ ਹੀ ਹੁੰਦਾ ਉਹ ਕਿਹੋ ਜਿਹੀਆਂ ਹੁੰਦੀਆਂ। ਸੌ ਦੇ ਵਿੱਚੋਂ ਮਾਸਾ ਨੌ ਦਸ ਪਰਸੈਂਟ ਕੁੜੀਆਂ ਸਹੀ ਵੀ ਹੁੰਦੀਆਂ, ਆਪਾਂ ਸਾਰਿਆਂ ਨੂੰ ਗਲਤ ਨਹੀਂ ਕਹਿੰਦੇ, ਪਰ ਰੁਪਿੰਦਰ ਤਾਂ ਉਹ ਵਿਗੜੀਆਂ ਹੋਈਆਂ ਕੁੜੀਆਂ ਦੇ ਵਿੱਚੋਂ ਟੌਪ ਦੀ ਕੁੜੀ ਸੀ। ਤੀਜੀ ਵੱਡੀ ਗਲਤੀ ਗੁਰਵਿੰਦਰ ਨੇ ਇਹ ਕੀਤੀ ਕਿ ਵਿਆਹ ਤੋਂ ਤਿੰਨ ਮਹੀਨੇ ਬਾਅਦ ਹੀ ਇਸ ਨੂੰ ਫੇਰ ਕੈਨੇਡਾ ਭੇਜ ਦਿੱਤਾ। ਕਿਉਂ ਨਹੀਂ ਆਪਦਾ ਨਾਲ ਵੀਜ਼ਾ ਲਵਾਇਆ, ਇਹਨੂੰ ਕੱਲੀ ਨੂੰ ਕਿਉਂ ਭੇਜਿਆ? ਕਿਉਂਕਿ ਇਹਦੇ ਚਾਲ ਚੱਲਣ ਤਾਂ ਵਿਗੜੇ ਹੋਏ ਸੀ, ਫਿਰ ਵੀ ਉਹਨੇ ਇਹਨੂੰ ਕੱਲੀ ਨੂੰ ਕੈਨੇਡਾ ਭੇਜਿਆ ਤੇ ਪਿੱਛੋਂ ਫੀਸਾਂ ਲਈ ਪੈਸੇ ਭੇਜਦਾ ਰਿਹਾ। ਇਹ ਵੀ ਨਹੀਂ ਪੁੱਛਿਆ ਵੀ ਤੂੰ ਕਿਹੜੇ ਕਾਲਜ ਪੜ੍ਹਦੀ ਆ, ਕੀ ਪੜ੍ਹਦੀ ਆ, ਕਿਹੜੀ ਡਿਗਰੀ ਕਰਦੀ ਆ। ਮੈਨੂੰ ਲੱਗਦਾ ਹੁੰਦਾ ਵੀ ਸਾਨੂੰ ਕਿਸੇ ਤੇ ਵਿਸ਼ਵਾਸ ਕਰਨਾ ਚਾਹੀਦਾ, ਪਤੀ ਪਤਨੀ ਦਾ ਰਿਸ਼ਤਾ ਵੀ ਇਹੋ ਜਿਹਾ ਹੁੰਦਾ, ਪਰ ਵਿਸ਼ਵਾਸ ਵੀ ਇੰਨਾ ਨਾ ਕਰੋ ਕਿ ਸਾਹਮਣੇ ਵਾਲਾ ਤੁਹਾਨੂੰ ਬੁੱਧੂ ਹੀ ਬਣਾ ਜਾਵੇ। ਗੁਰਵਿੰਦਰ ਨਾਲ ਅਜਿਹਾ ਹੀ ਹੋਇਆ, ਇਹ ਕੁੜੀ ਉਸ ਨੂੰ ਬੁੱਧੂ ਹੀ ਬਣਾ ਗਈ। ਇਸ ਤੋਂ ਅਗਲੀ ਵੱਡੀ ਗਲਤੀ ਉਸਨੇ ਇਹ ਕੀਤੀ ਕਿ ਜਦੋਂ ਇਹ ਟੈਟੂ ਬਣਾ ਕੇ ਘਰੇ ਆਉਂਦੀ ਸੀ ਤਾਂ ਉਸਨੇ ਕਿਉਂ ਨਹੀਂ ਪੁੱਛਿਆ ਵੀ ਤੂੰ ਇਹ ਥਾਂ ਥਾਂ ਤੇ ਟੈਟੂ, ਪੱਟਾਂ ਤੇ ਟੈਟੂ, ਹਿੱਕ ਤੇ ਟੈਟੂ ਕਿਹੜੇ ਮਰਦਾਂ ਤੋਂ ਬਣਵਾ ਕੇ ਲਿਆਈ ਆ, ਕਿਹਦੇ ਨਾਂ ਪੱਟਾਂ ਤੇ ਲਿਖਵਾਈ ਫਿਰਦੀ ਆ? ਇਹਦਾ ਮਤਲਬ ਕਿ ਗੁਰਵਿੰਦਰ ਤੇ ਰੁਪਿੰਦਰ ਦੇ ਵਿੱਚ ਕੁਝ ਵੀ ਨਹੀਂ ਸੀ ਪਿਛਲੇ ਸਮੇਂ ਤੋਂ, ਤੇ ਉਹ ਅੱਖਾਂ ਬੰਦ ਕਰਕੇ ਇਸ ਤੇ ਭਰੋਸਾ ਕਰਦਾ ਰਿਹਾ। ਤੇ ਗੁਰਵਿੰਦਰ ਦਾ ਪਿਓ ਇਹਦੇ ਲਈ ਬੁਟੀਕ ਬਣਾਉਣ ਲਈ ਵੱਡੇ ਸ਼ੋਰੂਮ ਲੱਭਦਾ ਰਿਹਾ ਤੇ ਇਹਦੇ ਲਈ ਵੱਡੀਆਂ ਗੱਡੀਆਂ, ਟਰੈਕਟਰ ਤੇ ਮਹਿੰਗੇ ਮਹਿੰਗੇ ਕੁੱਤੇ ਲੱਭਦੇ ਰਹੇ। ਕਿਉਂ? ਇਹ ਸਵਾਲ ਉਹਨਾਂ ਤੇ ਆ। ਜਦੋਂ ਰੁਪਿੰਦਰ ਵੱਡੀਆਂ ਗੱਡੀਆਂ ਤੇ ਜਾਂਦੀ ਸੀ ਤਾਂ ਗੁਰਵਿੰਦਰ ਨੇ ਉਸ ਗੱਡੀ ਤੇ ਲੋਕੇਸ਼ਨ ਕਿਉਂ ਨਹੀਂ ਲਾਈ? ਜਦੋਂ ਉਸ ਨੂੰ ਲੱਗ ਰਿਹਾ ਸੀ ਕਿ ਇਹ ਮੇਰੇ ਨਾਲ ਉੱਠਦੀ ਬਹਿੰਦੀ ਨਹੀਂ, ਮੈਨੂੰ ਚੱਜ ਨਾਲ ਬੁਲਾਉਂਦੀ ਨਹੀਂ, ਮੈਨੂੰ ਰੋਟੀ ਟੁੱਕ ਨਹੀਂ ਪੁੱਛਦੀ ਤੇ ਮੈਨੂੰ ਮਜਬੂਰ ਕਰਕੇ ਬੈਂਕ, ਪ੍ਰਾਈਵੇਟ ਬੈਂਕ ਵਿੱਚ ਨੌਕਰੀ ਕਰਨ ਲਈ ਭੇਜਦੀ ਆ, ਕਿਉਂ ਕਿਉਂ ਨਹੀਂ ਘਰ ਦੇ ਵਿੱਚ ਇਹ ਕੈਮਰੇ ਲੱਗਣ ਦਿੰਦੀ? ਤਾਂ ਸਵਾਲ ਉੱਠਦੇ ਆ ਕਿ ਉਹ ਇੰਨਾ ਵਿਸ਼ਵਾਸ ਕਿਉਂ ਕਰਦੇ ਰਹੇ? ਕਿ ਪਿੰਡ ਦੇ ਲੋਕ ਵੀ ਇਹ ਕਹਿੰਦੇ ਆ ਕਿ ਇਹਨਾਂ ਦੇ ਘਰ ਕਈ ਗੱਡੀਆਂ ਆਉਂਦੀਆਂ ਸੀ। ਜਿਹੜੀ ਗੱਲ ਇੱਕ ਵਾਰੀ ਉੱਡਦੀ ਆ ਉਹ ਸੱਚੀ ਜ਼ਰੂਰ ਹੁੰਦੀ ਆ, ਕਿਉਂਕਿ ਦੇਬੀ ਦਾ ਵੀ ਇੱਕ ਸ਼ੇਰ ਆ ਕਿ ਤੇਰੇ ਬਾਰੇ ਜੋ ਗੱਲ ਉੱਡੀ ਆ ਹੌਲੀ ਹੌਲੀ ਉਹੀ ਸੱਚ ਹੋ ਗਈ। ਕਿਉਂਕਿ ਜੇ ਪਿੰਡ ਦੇ ਲੋਕ ਇਹ ਸੋਚਦੇ ਸੀ ਤਾਂ ਗੁਰਵਿੰਦਰ, ਗੁਰਵਿੰਦਰ ਦੇ ਮਾਪੇ ਅਜਿਹਾ ਕਿਉਂ ਨਹੀਂ ਸੋਚਦੇ ਸੀ, ਕਿਉਂ ਨਹੀਂ ਰੁਪਿੰਦਰ ਦੀ ਲਗਾਮ ਖਿੱਚਦੇ ਸੀ? ਉਹਨਾਂ ਨੂੰ ਅਜਿਹਾ ਕਰਨਾ ਚਾਹੀਦਾ ਸੀ ਤਾਂ ਕਿ ਰੁਪਿੰਦਰ ਦਾ ਜੋ ਪਲਾਨ ਸੀ ਉਹ ਕਾਮਯਾਬ ਨਾ ਹੁੰਦਾ ਤੇ ਗੁਰਵਿੰਦਰ ਦਾ ਘਰ ਵਸਦਾ ਰਹਿੰਦਾ। ਕਿਉਂਕਿ ਜਦੋਂ ਵੀ ਕਿਸੇ ਦੇ ਚਾਲ ਚੱਲਣ ਵਿਗੜਦੇ ਆ ਤਾਂ ਘਰਦਿਆਂ ਨੂੰ ਸਭ ਤੋਂ ਪਹਿਲਾਂ ਪਤਾ ਲੱਗਦਾ, ਪਰ ਗੁਰਵਿੰਦਰ ਉਸ ਤੇ ਅੰਨ੍ਹਾ ਵਿਸ਼ਵਾਸ ਕਰਦਾ ਰਿਹਾ। ਸੋ ਸਾਨੂੰ ਅਜਿਹਾ ਪਹਿਲਾਂ ਸੋਚਣਾ ਸਮਝਣਾ ਚਾਹੀਦਾ ਕਿ ਜਿਹੜੇ ਮੁੰਡੇ ਹੁਣ ਵਿਆਹ ਕਰਵਾ ਰਹੇ ਆ ਬਾਹਰਲੀਆਂ ਕੁੜੀਆਂ ਨਾਲ, ਸਾਰਿਆਂ ਨੂੰ ਅਸੀਂ ਗਲਤ ਨਹੀਂ ਕਹਿੰਦੇ, ਪਰ ਉਹ ਕਿੱਥੇ ਕੰਮ ਕਰਦੀ ਆ, ਕੀ ਕੰਮ ਕਰਦੀ ਆ, ਤਾਂ ਉਸ ਦੀ ਪੁੱਛ ਪੜਤਾਲ ਜ਼ਰੂਰ ਕਰਨੀ ਚਾਹੀਦੀ ਆ। ਇੰਨਾ ਨਹੀਂ ਕਿ ਬਸ ਕੁੜੀ ਬਾਹਰੋਂ ਆਈ ਆ ਤੇ ਝੱਟ ਰਿਸ਼ਤਾ ਕਰ ਦਿਓ।